ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਲੈ ਕੇ ਆਏ ਹਾਂ ਤੇ ਵੀਡੀਓ ਸਪੈਸ਼ਲ ਇਸ ਲਈ ਹੈ ਜੀ, ਜਿਹੜੇ ਇਹ ਸੂਟ ਨੇ ਆਪਾਂ ਤੁਹਾਨੂੰ ਡਿਸਕਾਊਂਟ ਤੇ ਦੇ ਰਹੇ ਹਾਂ ਤੇ ਇਹਨਾਂ 'ਚ ਨਾ ਸਿੰਗਲ ਸਿੰਗਲ ਪੀਸ ਆ ਜਿਹੜਾ ਉਹ ਲੈਫਟ ਆ ਹੁਣ। ਤੇ ਇਸ 'ਚ ਬਹੁਤ ਸੋਹਣੇ ਸੋਹਣੇ ਜਿਹੜੇ ਕਾਫੀ ਕਲਰ ਆਏ ਸੀਗੇ, ਇੱਕ ਇੱਕ ਸੂਟ ਰਹਿ ਗਿਆ। ਸਾਰੇ ਮੈਂ ਕਲਰ ਜਿਹੜੇ ਸਾਰੀ ਬਹੁਤ ਸਿਲੈਕਟਡ ਜੇ ਪੀਸ ਹੀ ਲੈ ਕੇ ਆਈ ਸੀ, ਪਰ ਹੁਣ ਇਹਨਾਂ 'ਚ ਸਿਰਫ ਇੱਕ ਇੱਕ ਰਹਿੰਦਾ। ਹੁਣ ਸਟਾਕ ਆਪਾਂ ਅੱਗੇ ਤੀਆਂ ਦਾ ਫੰਕਸ਼ਨ ਆ ਰਿਹਾ ਤਾਂ ਆਪਾਂ ਨੇ ਹੋਰ ਲੈ ਕੇ ਆਉਣਾ ਅੱਗੇ। ਤੇ ਇਹ ਜਿਹੜੇ ਆਪਾਂ ਇਹ ਡਿਸਕਾਊਂਟ ਤੇ ਲਾਤੇ ਨੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ, ਬਹੁਤ ਹੀ ਬਹੁਤ ਹੀ ਜ਼ਿਆਦਾ ਲੋ ਪ੍ਰਾਈਸ ਤੇ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂ। ਤੇ ਪ੍ਰਿੰਟ ਦਿਖਾਉਣੇ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ। ਤੇ ਜੀ ਜੇ ਸਾਡੀ ਵੀਡੀਓ ਪਸੰਦ ਆਈ, ਸਾਡੇ ਸੂਟ ਪਸੰਦ ਆਏ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਪਹਿਲਾ ਪ੍ਰਿੰਟ ਤੁਹਾਨੂੰ ਦਿਖਾਉਣੇ ਆ। ਇਹ ਪ੍ਰਿੰਟ ਹੈ ਜੀ ਆਪਣਾ ਕੋਡ ਸੈੱਟ 'ਚ ਬਹੁਤ ਗਿਆ ਸੀ। ਇਹਦੇ ਕੋਡ ਸੈੱਟ ਬਣਾਏ ਸੀਗੇ ਕਸਟਮਰ ਨੇ ਤੇ ਆਪਾਂ ਨੇ। ਇਹ ਦੇਖੋ ਤੁਸੀਂ, ਵਾਈਟ ਸੂਟ ਆ ਪ੍ਰਿੰਟਡ, ਉੱਪਰ ਗ੍ਰੇ ਕਲਰ ਦਾ ਪ੍ਰਿੰਟ ਹੈ ਇਸ 'ਚ ਤੇ ਨਾਲ ਗ੍ਰੇ ਕਲਰ ਦੀ ਮੈਚਿੰਗ ਰੱਖੀ ਹੋਈ ਆ। ਬਹੁਤ ਹੀ ਸੋਹਣਾ ਪ੍ਰਿੰਟ ਆ, ਬਹੁਤ ਹੀ ਖੁੱਲਾ ਡੁੱਲਾ ਜਿਹਾ ਆਪਾਂ ਨੂੰ ਜਿਹੜਾ ਕੱਪੜਾ ਮਿਲ ਜਾਂਦਾ। ਆਪਾਂ ਇਸ 'ਚ ਕੋਡ ਸੈੱਟ ਬਣਾਏ ਸੀ, ਕਲਰ ਇਸ 'ਚ ਸਿੰਗਲ ਰਿਹਾ ਸੀ। ਇਹ ਚਾਰ ਸੂਟਾਂ ਦਾ ਸੀ ਜਿਹੜਾ ਸੇਮ ਕਲਰ ਦੇ ਚਾਰ ਸੂਟ ਸੀਗੇ, ਹੁਣ ਇਸ 'ਚ ਸਿੰਗਲ ਪੀਸ ਰਹਿ ਗਿਆ। ਇਹ ਤੁਹਾਨੂੰ ਡਿਸਕਾਊਂਟ ਤੇ ਸਿਰਫ 500 ਰੁਪਏ 'ਚ ਸੂਟ ਮਿਲੂਗਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਮਿਲ ਰਿਹਾ ਜੀ। ਕੋਡ ਸੈੱਟ ਬਣਾਉਂਗੇ, ਮੈਚਿੰਗ ਬਣਾਉਂਗੇ, ਡਿਜ਼ਾਈਨਿੰਗ ਕਰਕੇ ਕਿਵੇਂ ਵੀ ਇਹਨੂੰ ਬਣਾਉਂਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ ਜੀ ਸੂਟ। ਤੇ ਨੈਕਸਟ ਹੈ ਜੀ ਆਪਣਾ ਇੱਕ ਪੀਚ ਮੈਚਿੰਗ ਨਾਲ ਆ ਇਹ ਵਾਲਾ ਰਿਹਾ। ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਇਹਦਾ ਸਟੱਫ ਆ, ਪੀਚ ਮੈਚਿੰਗ ਹੈ ਇਸ ਨਾਲ। ਜੇ ਤੁਸੀਂ ਦੁਪੱਟੇ ਵਗੈਰਾ ਰੈਡੀ ਕਰਾਉਣੇ ਆ ਤਾਂ 300 ਤੋਂ 400 ਦੇ ਵਿੱਚ ਵਿੱਚ ਪੂਰੇ ਸੋਹਣੇ ਦੁਪੱਟੇ ਇਹਨਾਂ ਨਾਲ ਰੈਡੀ ਹੋ ਜਾਣਗੇ। ਜੇ ਤੁਸੀਂ ਕੋਟਾ ਡੋਰੀਏ ਦੇ ਲਵਾਉਣੇ ਨੇ ਤਾਂ ਸਿਰਫ 250 'ਚ ਤੁਹਾਨੂੰ ਦੁਪੱਟਾ ਮਿਲ ਜੂਗਾ ਜੀ। ਉਹ ਤੁਹਾਡੀ ਇੱਛਾ, ਤੁਸੀਂ ਜਿਹੜਾ ਵੀ ਦੁਪੱਟਾ ਇਹਦੇ ਨਾਲ ਲਗਵਾਉਣਾ ਲਗਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ ਜੀ, ਪੀਚ ਕਲਰ ਦੀ ਮੈਚਿੰਗ ਹੈ, ਰਸਟ ਕਲਰ ਦੀ ਇਹਦੇ ਨਾਲ ਸ਼ਰਟ ਆ। ਬਹੁਤ ਸੋਹਣਾ ਪੀਸ ਬਣ ਕੇ ਰੈਡੀ ਹੋਊ ਜੀ ਇਹ। ਬਾਕੀ ਸਾਰਾ ਜਿਹੜਾ ਸੂਟ ਹੈ ਉਹ ਡਿਪੈਂਡ ਕਰਦਾ ਜੀ ਸਟਿਚਿੰਗ ਤੇ। ਜੇ ਸਟਿਚਿੰਗ ਤੋਂ ਤੁਸੀਂ ਅੱਛੀ ਕਰਾਉਂਦੇ ਹੋ ਤਾਂ ਜਿਹੜਾ ਸੂਟ ਆ ਤੁਹਾਡਾ ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਤੇ ਨੈਕਸਟ ਹੈ ਜੀ ਆਪਣਾ ਇਹ ਵਾਲਾ ਪ੍ਰਿੰਟ, ਇਹ ਵੀ ਸਿੰਗਲ ਰਹਿ ਗਿਆ ਜੀ। ਗ੍ਰੇ ਕਲਰ ਦੀ ਮੈਚਿੰਗ ਹੈ ਇਹ, ਲਾਈਟ ਜਿਹਾ ਕਲਰ ਹੈ ਜੀ। ਜਿਵੇਂ ਏਜਡ ਪਰਸਨ ਹੁੰਦੇ ਨੇ ਉਹਨਾਂ ਤੇ ਬਹੁਤ ਸੋਹਣਾ ਲੱਗੂਗਾ ਇਹ ਪਹਿਨਿਆ ਹੋਇਆ ਸੂਟ। ਬਹੁਤ ਵਧੀਆ ਬਣ ਕੇ ਜਿਹੜੇ ਰੈਡੀ ਹੋਣਗੇ ਜੀ। ਇਹ ਸਾਰੇ ਜਿਹੜੇ ਤੁਹਾਨੂੰ ਦਿਖਾਏ ਸੀ, ਇਹ ਸਿਰਫ 500 ਚ ਤੁਹਾਨੂੰ ਦੇ ਰਹੇ ਹਾਂ ਅਸੀਂ, 5-500 ਚ। ਬਿਲਕੁਲ ਲੋ ਪ੍ਰਾਈਸ ਰੱਖਿਆ ਜੀ ਆਪਾਂ ਇਹਨਾਂ ਦਾ। ਪਹਿਲਾਂ ਇਹ ਇਹਦੇ ਨਾਲ ਦੇ ਸੂਟ ਆਪਾਂ 6-600 ਚ ਜਿਹੜੇ ਸੇਲ ਕੀਤੇ ਆ ਸਾਰੇ। ਨੈਕਸਟ ਹੈ ਜੀ ਇਹ ਵਾਲੀ ਮੈਚਿੰਗ ਆ ਗਈ, ਮਸਟਰਡ ਮੈਚਿੰਗ। ਇਸ 'ਚ ਵੀ ਤਿੰਨ ਚਾਰ ਕਲਰ ਆਏ ਸੀ, ਬਹੁਤ ਸੋਹਣੇ ਸੋਹਣੇ ਪੀਸ ਸੀ। ਮਸਟਰਡ 'ਚ ਵੀ ਕਲਰ ਹੈਗੇ ਸੀ ਤੇ ਇਹ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਸਿਰਫ 700 'ਚ ਮਿਲ ਰਿਹਾ ਜੀ। ਬਾਕੀ ਅਲੱਗ-ਅਲੱਗ ਬ੍ਰਾਂਡ ਦੇ ਅਲੱਗ-ਅਲੱਗ ਪ੍ਰਾਈਸ ਹੁੰਦੇ ਨੇ ਤੇ ਇਹ ਸਾਰੇ ਜਿਹੜੇ ਕੱਪੜੇ ਨੇ ਤੁਹਾਨੂੰ ਵਧੀਆ ਬ੍ਰਾਂਡ ਦੇ ਹੀ ਮਿਲ ਰਹੇ ਨੇ ਜੀ। ਜਿਵੇਂ ਇਹ ਆ ਗਿਆ ਪ੍ਰਿੰਸੈਸ ਕਲੈਕਸ਼ਨ ਦਾ ਆ ਗਿਆ ਜੀ, ਮਸਟਰਡ ਕਲਰ ਦੀ ਮੈਚਿੰਗ ਹੈ, ਕਲਰਫੁਲ ਜੀ। ਕਿਵੇਂ ਆਪਸ਼ਨਸ ਵੀ ਬਹੁਤ ਨੇ, ਜਿਵੇਂ ਤੋਂ ਤੁਸੀਂ ਡਿਜ਼ਾਈਨਿੰਗ ਕਰਾਉਣੀ ਹੈ ਕਰਾ ਸਕਦੇ ਹੋ। ਸਿਰਫ 700 ਰੁਪਏ 'ਚ ਇਹ ਸੂਟ ਮਿਲ ਜੂਗਾ ਜੀ ਤੁਹਾਨੂੰ। ਅੱਗੇ ਆ ਗਈ ਜੀ ਤਮੰਨਾ ਦੀ ਮੈਚਿੰਗ। ਦੇਖੋ ਤੁਸੀਂ, ਇਹ ਵਾਲੀ ਮੈਚਿੰਗ ਹੈ ਜੀ। ਪ੍ਰਿੰਟ ਤੁਹਾਨੂੰ ਦਿਖਾਉਣੇ ਆ। ਦੁਪੱਟੇ ਵਗੈਰਾ, ਦੁਪੱਟਿਆਂ 'ਚ ਬਹੁਤ ਵੈਰਾਈਟੀ ਆ ਰਹੀ ਹੈ ਜੀ। ਬਹੁਤ ਸੋਹਣੇ ਸੋਹਣੇ ਕਾਟਨ ਦੇ ਦੁਪੱਟੇ, ਲਾਈਨਾਂ ਵਾਲੇ, ਚੈੱਕ ਵਾਲੇ ਬਹੁਤ ਹੀ ਜ਼ਿਆਦਾ ਤੁਹਾਨੂੰ ਮਿਲ ਜਾਣਗੇ। 200 ਤੋਂ ਲੈ ਕੇ 400 ਤੱਕ ਇਹਨਾਂ ਨਾਲ ਦੁਪੱਟੇ ਜਿਹੜਾ ਵੀ ਲਗਵਾਉਂਗੇ ਤੁਸੀਂ, ਉਹ ਆਪਦੇ ਹੈ ਨਾ ਬਜਟ ਅਕੋਰਡਿੰਗ ਲਗਵਾ ਸਕਦੇ ਹੋ। ਇਹ ਸੂਟ ਵੀ ਤੁਹਾਨੂੰ 700 ਰੁਪਏ ਦੀ ਰੇਂਜ 'ਚ ਮਿਲੂਗਾ। ਨਾਲ ਇਹਦੇ ਇਹ ਵਾਲੀ ਮੈਚਿੰਗ ਹੈ ਜੀ, ਵਾਈਨ ਕਲਰ ਦੀ ਮੈਚਿੰਗ ਹੈ। ਸੌਫਟ ਸਟੱਫ ਹੈ ਜੀ। ਸਟੱਫ ਜਿੰਨਾ ਵੀ ਸਾਡਾ ਹੋਊਗਾ, ਕਿਸੇ ਵੀ ਦਾ ਬ੍ਰਾਂਡ ਦਾ ਹੋਊਗਾ, ਚਾਹੇ ਉਹ ਬਿਨਾਂ ਬ੍ਰਾਂਡ ਤੋਂ, ਬਿਨਾਂ ਸਟੈਂਪ ਤੋਂ ਹੋਊਗਾ, ਪਰ ਉਹ ਸਾਰੇ ਹੈ ਨਾ ਸਟੱਫ ਅਸੀਂ ਬਹੁਤ ਪਿਆਰਾ ਰੱਖਦੇ ਹਾਂ ਜੀ ਸਾਰਾ। ਕੋਈ ਮਿਕਸ ਥਰੈਡ ਵਾਲਾ ਸਟੱਫ ਨਹੀਂ ਰੱਖਦੇ ਅਸੀਂ। ਕੋਈ ਇਹ ਨਹੀਂ ਹੋਊਗਾ ਜੀ, ਕਈਆਂ ਨੂੰ ਨਾ ਕਸਟਮਰ ਨੂੰ ਹੁੰਦਾ ਵੀ ਸਾਨੂੰ ਸਕਿਨ ਪ੍ਰੋਬਲਮ ਹੋ ਜਾਂਦੀ ਹੈ, ਅਸੀਂ ਜ਼ਿਆਦਾ ਰੇਸ਼ਮੀ ਨਹੀਂ ਪਾ ਸਕਦੇ, ਮਤਲਬ ਸਾਨੂੰ ਸੋਫਟ ਕਾਟਨ ਚਾਹੀਦੀ ਹੈ, ਤਾਂ ਅਸੀਂ ਸਾਰਾ ਜਿਹੜਾ ਕਾਟਨ ਪ੍ਰਿੰਟ 'ਚ ਰੱਖਦੇ ਹਾਂ। ਜੇ ਤੁਹਾਨੂੰ ਕਾਟਨ ਕਹਿ ਕੇ, ਸੋਫਟ ਕਾਟਨ ਕਹਿ ਕੇ ਦਿੱਤਾ ਜਾਊਗਾ ਤਾਂ ਉਹ ਸੋਫਟ ਕਾਟਨ ਸਟੱਫ ਹੀ ਹੋਊਗਾ। ਇਹ ਨਹੀਂ ਹੋਊਗਾ ਅਸੀਂ ਕਾਟਨ 100% ਕਾਟਨ ਕਹਿ ਕੇ ਤੁਹਾਨੂੰ ਮਿਕਸ ਦੇ ਦਾਂਗੇ। ਇਹ ਦੇਖੋ ਤੁਸੀਂ, ਸਿਰਫ 750 ਦੀ ਰੇਂਜ 'ਚ ਹੈ ਜੀ ਇਹ। ਬਹੁਤ ਹੀ ਸੋਹਣਾ ਜਿਹਾ ਪ੍ਰਿੰਟ ਹੈ, ਲਾਈਟ ਲਵੈਂਡਰ ਸ਼ੇਡ ਦਾ ਸੂਟ ਹੈ ਜੀ ਇਹ। ਤੇ ਨੈਕਸਟ ਆਪਣਾ ਹੈਗਾ ਜੀ ਇਹ ਵਾਲਾ ਸੂਟ ਵਾਈਨ ਦੀ ਮੈਚਿੰਗ ਦੇ ਨਾਲ। ਇਹ ਹੈਗਾ ਜੀ ਐਸਕੇ ਦਾ, ਐਸਕੇ ਦਾ ਪ੍ਰਿੰਟ ਹੈ ਜੀ ਇਹ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣਾ ਪ੍ਰਿੰਟ। ਜੇ ਤੁਸੀਂ ਇਸ ਨਾਲ ਆਫ ਵਾਈਟ ਮੈਚਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਆਫ ਵਾਈਟ ਵੀ ਲਗਵਾ ਸਕਦੇ ਹੋ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸੂਟ ਆਪਣਾ ਰੈਡੀ ਹੋਊ ਜੀ। ਇਸ ਤਰ੍ਹਾਂ ਦੀ ਮੈਚਿੰਗ ਜਿਹੜੀ ਆਪਾਂ ਇਸ ਤਰ੍ਹਾਂ ਰੱਖੀ ਆ।
ਤੇ ਨੈਕਸਟ ਆਪਣਾ ਹੈਗਾ ਜੀ, ਆਪਣੇ ਕਾਫੀ ਕੁਆਂਟਿਟੀ 'ਚ ਗਏ ਸੀ ਆਪਣੇ ਚਿਕਨ ਦੁਪੱਟਾ ਸੂਟ, ਇਹ 'ਚ ਆਪਣੇ ਕੋਲੇ ਸਿਰਫ ਇੱਕ ਸੂਟ ਰਹਿ ਗਿਆ ਹੁਣ, ਲਾਸਟ ਹੈ ਜੀ। ਪ੍ਰਿੰਟ ਬਹੁਤ ਹੀ ਜ਼ਿਆਦਾ ਸ਼ਾਨਦਾਰ ਹੈ, ਤੁਸੀਂ ਦੇਖੋ। ਪਰਪਲ ਕਲਰ ਦਾ ਤੁਸੀਂ ਇਹਦੇ ਨਾਲ ਕੰਟਰਾਸਟ ਮਤਲਬ ਲੇਸਿਸ ਦਾ ਡਿਜ਼ਾਈਨ ਕਰ ਸਕਦੇ ਹੋ, ਕਿਉਂਕਿ ਇਸ 'ਚ ਪਰਪਲ ਕਲਰ ਦੀ ਜਿਹੜੀ ਹੈ ਪ੍ਰਿੰਟਿੰਗ ਹੋਈ ਹੋਈ ਆ, ਪਰਪਲ ਔਰ ਵਾਈਟ ਦੀ, ਇਸ ਨਾਲ ਮੈਚਿੰਗ ਹੈ ਜੀ ਸੇਮ ਕਲਰ ਦੀ। ਤੇ ਇਹ ਵਾਲਾ ਦੁਪੱਟਾ ਇਹਦੇ ਨਾਲ, ਇਹ ਵਾਲਾ ਦੁਪੱਟਾ ਹੋਊਗਾ ਜੀ ਇਸ ਨਾਲ। ਇਸ ਤਰ੍ਹਾਂ ਕੰਨੀ ਤੇ ਵੀ ਤੁਹਾਨੂੰ ਕੰਮ ਮਿਲੂਗਾ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈ। ਬਸ ਇਹਦੀ ਹੈ ਨਾ ਫੋਟੋ ਪਾਉਣੀ ਰਹਿ ਗਈਆਂ ਸੀ ਇਹਨਾਂ ਦੀਆਂ, ਨਹੀਂ ਤਾਂ ਸਾਰੇ ਨਿਕਲ ਜਾਂਦੇ ਜਿਹੜੇ ਆਪਣੇ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲੇ ਰਹਿ ਗਏ। ਇਹ ਮੈਂ ਵੀਡੀਓ ਲਈ ਰੱਖੇ ਸੀ ਕਿਉਂਕਿ ਮੈਂ ਕਿਹਾ ਚਲੋ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਸੇਲ ਪ੍ਰਾਈਸ ਰੱਖ ਕੇ ਇਹਨਾਂ ਦਾ ਬਿਲਕੁਲ ਲੋ ਪ੍ਰਾਈਸ ਤੇ। ਇਹ ਵੀ ਆਪਾਂ ਤੁਹਾਨੂੰ ਸਿਰਫ 1000 'ਚ ਦੇ ਰਹੇ ਹਾਂ ਸੂਟ ਵਿਦ ਦੁਪੱਟਾ। ਸਾਰੇ ਜਿਹੜੇ ਜਿਵੇਂ ਹਨਾ 1000 ਦੇ ਨੀਚੇ ਨੀਚੇ ਬਣ ਜਾਣਗੇ, ਜਿਵੇਂ ਇਹ ਸੂਟ 700-700 ਵਾਲੇ ਦਿੱਤੇ ਨੇ ਆਪਾਂ ਦੇ ਰਹੇ ਹਾਂ, ਤੇ ਇਹ ਵੀ 1000 ਦੇ ਨੀਚੇ ਦੁਪੱਟਾ ਵਗੈਰਾ ਰੈਡੀ ਕਰਾ ਕੇ ਤੁਹਾਨੂੰ 1000 ਤੋਂ ਨੀਚੇ ਮਿਲ ਜਾਣਗੇ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਜਿਹੜੇ ਆਪਣੇ ਸੇਲ ਪ੍ਰਾਈਸ ਸੀਗੇ ਉਹ ਵੀ ਠੀਕ ਲੱਗੇ ਹੋਣੇ ਤੇ ਸਾਡੇ ਜਿਹੜਾ ਪ੍ਰਿੰਟ ਨੇ ਉਹ ਵੀ ਬਹੁਤ ਪਸੰਦ ਆਏ ਹੋਣੇ। ਓਕੇ ਜੀ, ਫਿਰ ਨਵੀਆਂ ਵੀਡੀਓ 'ਚ ਮਿਲਦੇ ਹਾਂ ਤੇ ਆਪਣੇ ਨੈਕਸਟ ਵੀਡੀਓ 'ਚ ਲੈ ਕੇ ਆਉਣੇ ਆ ਤੁਹਾਡੇ ਲਈ ਆਰੀ ਵਰਕ ਦੇ ਸੂਟ, ਬਹੁਤ ਹੀ ਪਿਆਰੇ ਜਿਹੇ ਆਪਾਂ ਡਿਜ਼ਾਈਨ ਕਰਾਏ ਨੇ ਸੂਟ, ਤੁਹਾਨੂੰ ਉਹ ਦਿਖਾਵਾਂਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ।